ਭਲਕੇ ਰੱਖੜੀ ਦਾ ਤਿਉਹਾਰ ਆਉਣ ਵਾਲਾ ਹੈ ਤੇ ਇਸ ਮੌਕੇ ਤੇ ਭੈਣ ਭਰਾ ਦੇ ਪਿਆਰ ਨੂੰ ਇੱਕ ਬੰਧਨ ਦੇ ਵਿੱਚ ਬੰਨ੍ਹਿਆ ਜਾਂਦਾ ਹੈ। ਇਸ ਤਿਉਹਾਰ ਨੂੰ ਮਨਾਉਣ ਦਾ ਮਕਸਦ ਹੀ ਇਹੀ ਹੈ ਕਿ ਭੈਣ ਅਤੇ ਭਰਾ ਆਪਸ ਦੇ ਵਿੱਚ ਆਪਣੇ ਪਿਆਰ ਅਤੇ ਰਿਸ਼ਤੇ ਦੀ ਸਾਂਝ ਨੂੰ ਬਰਕਰਾਰ ਰੱਖਦੇ ਨੇ। ਪਰ ਇੱਥੇ ਇੱਕ ਭੈਣ ਭਰਾ ਰੱਖੜੀ ਤੋਂ ਮਹਿਜ਼ ਕੁਝ ਘੰਟਿਆਂ ਪਹਿਲਾਂ ਦੋਵੇਂ ਜਾਣੇ ਇੱਕੋ ਹੀ ਹਾਦਸੇ ਦੇ ਵਿੱਚ ਆਪਣੀ ਜਾਨ ਗਵਾ ਬੈਠੇ। ਇਸ ਪਰਿਵਾਰ ਤੇ ਦੁੱਖਾਂ ਦਾ ਪਹਾੜ ਤਾਂ ਪਹਿਲਾਂ ਹੀ ਟੁੱਟਿਆ ਹੋਇਆ ਸੀ। ਆਪਣੀ ਬਿਮਾਰ ਮਾਂ ਦਾ ਹਸਪਤਾਲ ਤੋਂ ਹਾਲ-ਚਾਲ ਪੁੱਛਣ ਤੋਂ ਬਾਅਦ ਹੀ ਇਹ ਭੈਣ ਭਰਾ ਘਰ ਨੂੰ ਵਾਪਸ ਆ ਰਹੇ ਸਨ ਕਿ ਇੱਕ ਤੇਜ਼ ਰਫ਼ਤਾਰ ਗੱਡੀ ਨੇ ਇਹਨਾਂ ਦੇ ਮੋਟਰਸਾਈਕਲ ਨੂੰ ਅਜਿਹੀ ਟੱਕਰ ਮਾਰੀ ਅਤੇ ਜ਼ਬਰਦਸਤ ਟੱਕਰ ਤੋਂ ਬਾਅਦ ਇਸ ਭੈਣ ਭਰਾ ਦੀ ਜਾਨ ਚਲੀ ਗਈ। ਇਹ ਸਾਰੀ ਘਟਨਾ ਫਿਰੋਜ਼ਪੁਰ ਦੇ ਵਿੱਚ ਵਾਪਰੀ, ਜਿੱਥੇ ਭੈਣ ਭਰਾ ਦੀ ਸੜਕ ਹਾਦਸੇ ਦੇ ਵਿੱਚ ਜਾਨ ਗਈ। ਓਵਰ ਸਪੀਡ ਆ ਰਹੀ ਗੱਡੀ ਦੇ ਵੱਲੋਂ ਇਹਨਾਂ ਨੂੰ ਟੱਕਰ ਮਾਰੀ ਗਈ ਸੀ, ਜਿਸ ਤੋਂ ਬਾਅਦ ਦੋਹਾਂ ਨੇ ਦਮ ਤੋੜ ਦਿੱਤਾ ਹੈ। ਮ੍ਰਿਤਕਾਂ ਦੇ ਵਿੱਚ ਪਛਾਣ ਇਸ ਭੈਣ ਦੀ ਰਾਜਵੀਰ ਕੌਰ ਦੇ ਵਜੋਂ ਹੋਈ ਹੈ, ਜਿਸ ਦੀ ਉਮਰ 22 ਸਾਲ ਦੀ ਸੀ ਅਤੇ ਉਸ ਦਾ 28 ਸਾਲ ਦਾ ਜਵਾਨ ਭਰਾ ਗੁਰਵਿੰਦਰ ਸਿੰਘ, ਜੋ ਕਿ ਮੋਟਰਸਾਈਕਲ ਚਲਾ ਰਿਹਾ ਸੀ। ਇਹ ਦੋਵੇਂ ਜਾਣੇ ਪਿੰਡ ਵੱਲ ਨੂੰ ਵਾਪਸ ਆ ਰਹੇ ਸੀ ਕਿ ਬਾਈਕ ਤੇ ਸਵਾਰ ਭੈਣ ਭਰਾ ਨੂੰ ਟੱਕਰ ਮਾਰੀ ਜਾਂਦੀ ਹੈ ਅਤੇ ਉਸ ਤੋਂ ਬਾਅਦ ਘਰ ਦੇ ਵਿੱਚ ਚੀਖ ਚਿਹਾੜਾ ਪੈ ਗਿਆ। ਮ੍ਰਿਤਕ ਲੜਕੇ ਦੀਆਂ ਦੋ ਹੋਰ ਭੈਣਾਂ ਵੀ ਦੱਸੀਆਂ ਜਾ ਰਹੀਆਂ ਨੇ। ਗੱਡੀ ਚਾਲਕ ਮੌਕੇ ਤੋਂ ਫਰਾਰ ਹੋ ਗਿਆ। ਪਰਿਵਾਰ ਦੇ ਵੱਲੋਂ ਗੱਡੀ ਚਾਲਕ ਦੇ ਖਿਲਾਫ ਸਖਤ ਕਾਰਵਾਈ ਦੀ ਮੰਗ ਕੀਤੀ ਗਈ ਹੈ ਤੇ ਰੋਂਦਾ ਕੁਰਲਾਉਂਦਾ ਪਰਿਵਾਰ ਕਿਸ ਤਰ੍ਹਾਂ ਦੇ ਨਾਲ ਆਪਣੇ ਜਵਾਨ ਧੀਆਂ ਪੁੱਤਾਂ ਦੀ ਮ੍ਰਿਤਕ ਦੇ ਘਰ 'ਚ ਰੱਖੀ ਬੈਠਾ ਉੱਚੀ ਉੱਚੀ ਰੋ ਰਿਹਾ ਸੀ, ਇਹ ਸਭ ਕੁਝ ਅੱਖੀਂ ਦੇਖਿਆ ਨਹੀਂ ਜਾਂਦਾ।
ਕੀ ਘਟਨਾ ਵਾਪਰੀ, ਕੀ ਗੱਲ
ਇਹ ਜੀ ਮੇਰਾ ਹੀ ਹੈਗਾ ਭੂਆ ਦਾ ਪੋਤਰਾ। ਇਹ ਆਪਣੀ ਮੰਮੀ ਦਾ ਆਪਰੇਸ਼ਨ ਹੈ, ਬਠਿੰਡੇ ਦਾਖਲ ਸੀ, ਉੱਥੋਂ ਆ ਰਹੇ ਸੀਗੇ। ਮਖੂ ਮੋਟਰਸਾਈਕਲ ਜਮ੍ਹਾਂ ਕਰਾਏ, ਬੱਸ ਤੋਂ ਉਤਰੇ ਸੀ, ਦੋਨੇ ਜਣੇ ਆ ਰਹੇ ਸੀ ਤੇ ਮੈਨੂੰ ਲੱਗਾ ਪਤਾ, ਫੋਨ ਆਇਆ, ਉਹਨਾਂ ਦਾ ਐਕਸੀਡੈਂਟ ਹੋ ਗਿਆ ਕਾਰ ਨਾਲ।
ਕਾਰ ਨਾਲ?
ਹਾਂਜੀ।
ਕੋਈ ਕਾਰ ਵਾਲੇ ਦਾ ਪਤਾ ਲੱਗਿਆ ਕੌਣ ਸੀਗਾ?
ਹਾਂਜੀ, ਬਾਅਦ ਚ ਪਤਾ ਲੱਗ ਗਿਆ ਸੀ ਕਾਰ ਵਾਲੇ ਦਾ, ਉਹ ਮੱਲਾਂ ਵਾਲੇ ਦਾ ਹੀ ਆ, i20 ਗੱਡੀ ਆ।
ਦੋਨਾਂ ਦੀ ਮੌਤ ਹੋ ਗਈ?
ਹਾਂਜੀ, ਦੋਨਾਂ ਦੀ ਮੌਕੇ ਤੇ ਹੋਈ।
ਕਿੰਨੇ ਜਿਹੜਾ ਮੁੰਡਾ ਸੀਗਾ, ਕਿੰਨੇ ਭੈਣ ਭਰਾ ਸੀ?
ਇਹ ਜੀ ਦੋ ਭੈਣਾਂ, ਇੱਕ ਭਰਾ, ਇਕੱਲਾ ਇਕੱਲਾ ਮੁੰਡਾ।
ਕੱਲਾ ਕੱਲਾ ਭਰਾ?
ਹਾਂਜੀ, ਇਕੱਲਾ ਇਕੱਲਾ ਭਰਾ।
ਤੇ ਕੁੜੀ?
ਕੁੜੀ ਮਾਸੀ ਦੀ ਲੜਕੀ ਸੀ, ਉਹ ਆਪਣੇ ਇੱਥੋਂ ਲੋਹੀਆਂ ਤੋਂ ਆ, ਉੱਥੋਂ ਆ ਰਹੇ ਸੀ ਦੋਨੇ। ਤੇ ਮੈਂ ਕਿਹਾ ਚੱਲ ਭੈਣ ਤੈਨੂੰ ਸਵੇਰੇ ਭੇਜ ਦਾਂਗੇ, ਚੱਲ ਆਪਾਂ ਇੱਥੇ ਰਹਿ ਪੈਂਦੇ ਮੱਲਾਂ ਵਾਲੇ। ਤੇ ਉੱਥੋਂ ਆ ਰਹੇ ਸੀ, ਸੁਧਾਰੇ ਤੋਂ ਪਿੱਛੇ ਮੱਲੂ ਵਾਲੇ ਉਹਨਾਂ ਦਾ ਐਕਸੀਡੈਂਟ ਹੋ ਗਿਆ।
ਕੀ ਮੰਗ ਕੀ ਕਰਦੇ ਹੋ?
ਇਨਸਾਫ ਮੰਗਦੇ ਸੀ ਜੀ। ਘਰ ਵਿਹਲਾ ਕਰਤਾ ਸਾਡਾ ਵੀ।
ਇਹ ਮਹੂ ਵੱਲੋਂ ਆਉਂਦੇ ਸੀਗੇ, ਇੱਧਰੋਂ ਗੱਡੀ ਜਾਂਦੀ ਸੀ।
ਜਿਹਦੀ ਲੜਕੀ ਦੀ ਡੈਥ ਹੋਈ ਹੈ, ਉਹ ਤੁਹਾਡੀ ਕੀ ਲੱਗਦੀ ਸੀ?
ਭਤੀਜੀ।
ਭਤੀਜੀ ਸੀ?
ਹਾਂਜੀ।
ਕਿੰਨੇ ਭੈਣ ਭਰਾ ਸੀ?
ਉਹ ਤਿੰਨ ਭੈਣਾਂ ਹੀ ਆ।
ਤਿੰਨ ਭੈਣ ਭਰਾ?
ਹਾਂਜੀ, ਨਹੀਂ, ਤਿੰਨ ਕੁੜੀਆਂ ਹੀ ਆ।
ਤਿੰਨ ਕੁੜੀਆਂ ਹੀ ਆ।
ਹਾਂਜੀ, ਭੈਣਾਂ ਹੀ ਆ ਤਿੰਨ।
ਠੀਕ। ਤਾਂ ਕਿੱਥੋਂ ਦੇ ਰਹਿਣ ਵਾਲਾ ਸੀ?
ਕਾਬੂ ਵਾਲੋਂ ਹੀ ਆ ਖਾਸ।
ਨਹੀਂ।
ਤਾਂ ਕੋਈ ਪਤਾ ਲੱਗਾ ਗੱਡੀ ਵਾਲੇ ਦਾ ਕੌਣ ਸੀਗਾ?
ਹਾਂਜੀ, ਗੱਡੀ ਦਾ ਪਤਾ ਲੱਗ ਗਿਆ ਕਿ
ਘਟਨਾ ਜੀ, ਮੁੰਡਾ ਗੁਰਵਿੰਦਰ ਸਿੰਘ ਸੀ, ਇਹਦੀ ਮੰਮੀ ਬਠਿੰਡੇ ਦਾਖਲ ਸੀਗੀ ਜੀ। ਆਪਰੇਸ਼ਨ ਹੋਇਆ ਸੀਗਾ ਤੇ ਉੱਥੇ ਮਹੀਨੇ ਦੇ ਕਰੀਬ ਸੀਗੇ, ਰਹਿੰਦੇ ਸੀਗੇ। ਉੱਥੋਂ ਅਸੀਂ ਪਹਿਲਾਂ ਮੰਨ ਲਓ ਕਿ ਸਵੇਰੇ 3 ਵਜੇ ਤੁਰੇ ਉੱਥੇ ਬਠਿੰਡੇ ਦੀ। ਇਹ ਬਾਅਦ ਚ ਤੁਰੇ ਆ, ਨਾਲ ਇਹਦੇ ਮਾਸੀ ਦੀ ਗੁੜੀਆ ਸੀਗੀ ਜੀ। ਤੇ ਜੀਰੇ ਮੋਟਰਸਾਈਕਲ ਡੱਕਦੇ ਸੀ ਤੇ ਉੱਥੋਂ ਬੱਸ ਤੇ ਚੜ੍ਹਦੇ ਸੀਗੇ ਜੀ। ਇਹ ਕਹਿੰਦੇ ਚੱਲ ਨਾਲੇ ਤਾਂ ਕੱਪੜੇ ਲੀੜੇ ਲੈ ਆਉਣੇ, ਨਾਲੇ ਪਿੰਡ ਗੇੜਾ ਮਾਰ ਆਉਣੇ ਜੀ, ਮਾਲ ਡੰਗਰ ਦੇਖ ਆਵਾਂਗੇ ਜੀ। ਇਹ ਜੀਰਿਓਂ ਵਾਇਆ ਜਿਹੜਾ ਨਾ ਮੱਲਾਂ ਵਾਲਾ, ਇਹ ਰੋਡ ਬਹੁਤ ਖਰਾਬ ਆ ਜੀ। ਸਾਡੇ ਫਿਰ ਜੀਰਿਓਂ ਮਖੂ ਹੋ ਗਏ ਤੇ ਮਖੂ ਤੋਂ ਮੱਲਾਂ ਵਾਲਾ ਆਮ ਜਨਤਾ ਆਉਂਦੀ ਆ ਜੀ। ਜਦੋਂ ਮਖੂ ਤੋਂ ਦੂਜਾ ਸੁਧਾਰੇ ਦੇ ਕਰੀਬ ਆਏ ਨਾ ਜੀ, ਇਧਰੋਂ ਆ ਰਹੇ ਸੀਗੇ ਤੇ ਮੱਲਾਂ ਵਾਲੇ ਵੱਲੋਂ ਗੱਡੀ ਜਾਂਦੀ ਸੀ i20 ਜੀ। ਕਰਨੈਲ ਸਿੰਘ ਦਾ ਮੁੰਡਾ ਦੱਸਦੇ ਭੋਲਾ ਭੋਲਾ ਜੀ। ਇਹ 120 ਦੇ ਕਰੀਬ ਜਿੰਨਾ ਲੋਕਾਂ ਨੇ ਦੇਖਿਆ ਮੌਕੇ ਤੇ ਜੀ, ਦੂਜੇ ਪਾਸੇ ਜਾ ਕੇ ਓਵਰਟੇਕ ਕਰਕੇ ਮੰਨ ਲਓ ਕਿ ਗੱਡੀ ਮਾਰੀ ਹੈ ਜੀ। ਤੇ ਗੁੜੀਆ ਦੀ ਤਾਂ ਮੌਕੇ ਤੇ ਮੌਤ ਹੋ ਗਈ ਹੈ ਜੀ। ਤੇ ਮੁੰਡੇ ਨੂੰ ਜਿਹੜੇ ਲੱਗ ਕੇ ਹਸਪਤਾਲ ਲੈ ਕੇ ਗਏ ਆ ਤੇ ਉੱਥੇ ਜਾ ਕੇ ਉਹ ਵੀ ਮੰਨ ਲਓ ਕਿ ਪੂਰਾ ਹੋ ਗਿਆ ਜੀ।
ਗੱਡੀ ਵਾਲਾ ਕੀ ਇਹ ਮੌਕੇ ਤੇ ਫਿਰ ਲੈ ਕੇ ਗਿਆ ਜਾਂ ਫਰਾਰ ਹੋ ਗਿਆ?
ਅਸੀਂ ਤਾਂ ਬਾਅਦ ਚ ਮੰਨ ਲਓ ਗਏ, ਗੱਡੀ ਉੱਥੇ, ਬਾਕੀ ਉਹ ਨਹੀਂ ਮੰਨ ਲਓ ਕਿ ਮਿਲਿਆ ਵੀ ਇਕੱਲਾ ਸੀ ਜਾਂ ਕੌਣ ਸੀਗਾ ਜੀ।
ਤੇ ਇਹ ਆਪਣਾ ਕਿੰਨੇ ਭੈਣ ਭਰਾ ਸੀ?
ਮੁੰਡਾ ਇਕੱਲਾ ਹੀ ਗੁਰਵਿੰਦਰ ਸਿੰਘ ਹੈ ਤੇ ਦੋ ਭੈਣਾਂ ਜੀ ਇਹਦੀਆਂ ਜੀ।
ਕੋਈ ਪੜ੍ਹਦਾ ਸੀ?
ਨਹੀਂ, ਮਿਸਤਰੀ ਦਾ, ਰਾਜਗੀਰੀ ਦਾ ਠੇਕੇਦਾਰ ਸੀਗਾ ਜੀ।
ਅੱਛਾ, ਕਿੰਨੀ ਕੁ ਉਮਰ ਸੀ?
ਇਹ 29 30 ਸਾਲ ਦੇ ਕਰੀਬ ਸੀਗੇ ਜੀ।
ਵਿਆਹ ਹੋਇਆ?
ਨਹੀਂ, ਦੂਜਾ ਮੈਡਲ ਸੀ ਜੀ।
ਕੀ ਮੰਗ ਕੀ ਕਰਦੇ ਹੋ?
ਮੰਗ ਬਸ ਗਰੀਬ ਪਰਿਵਾਰ ਹੈ, ਇਨਸਾਫ ਮਿਲਣਾ ਚਾਹੀਦਾ ਜੀ ਜੋ ਜੀ।
ਇਹ ਨਾ ਸੁਧਾਰੇ ਤੋਂ ਥੋੜਾ ਜਿਹਾ ਅੱਗੇ ਕਿਲੋਮੀਟਰ ਤੇ ਕਾਰ ਸੀ ਬਹੁਤ ਓਵਰ ਸਪੀਡ ਤੇ। ਇਹ ਅੱਗੋਂ ਮੋਟਰਸਾਈਕਲ ਤੇ ਆ ਰਹੇ ਸੀ ਮਖੂ ਵੱਲੋਂ, ਜਿਹੜੀ ਉਹ ਸਿੱਧੀ ਕਾਰ ਵੱਜੀ ਵਿੱਚ। ਤੇ ਇਹ ਦੋ, ਇੱਕ ਮੁੰਡੇ ਦੀ ਤੇ ਇੱਕ ਉਹਦੀ ਸਿਸਟਰ ਮਾਸੀ ਦੀ ਕੁੜੀ, ਉਹਨਾਂ ਦੋਵਾਂ ਦੀ ਡੈਥ ਹੋ ਗਈ। ਤੇ ਹੁਣ ਅਸੀਂ ਪੋਸਟਮਾਰਟਮ ਕਰਾਉਣ ਲੱਗੇ ਹਾਂ, ਮੁਕੱਦਮਾ ਦਰਜ ਕਰਤਾ।
ਤੇ ਗੱਡੀ ਵਾਲੇ ਦਾ ਪਤਾ ਲੱਗਾ?
ਗੱਡੀ ਵਾਲੇ ਤਾਂ ਪਤਾ ਲੱਗ ਗਿਆ ਜੀ।
ਮਾਮਲਾ ਦਰਜ ਹੋ ਗਿਆ?
ਹਾਂਜੀ।
ਮਾਮਲਾ ਦਰਜ ਹੋ ਗਿਆ ਜੀ?
ਹੋ ਜਾਏਗੀ, ਹੋ ਜਾਏਗੀ।